ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਿਆਰ੍ਹਵੀਂ ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ, ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਗਿਆਰਾਂ ਪੁਆਇੰਟ ਤਿੰਨ, ਤੇ ਇਸ ਅਭਿਆਸ ਦੇ ਆਖਰੀ ਤਿੰਨ ਸਵਾਲ ਸੱਤਵਾਂ, ਅੱਠਵਾਂ, ਨੌਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲਣਗੀਆਂ ninth English M C B, ninth English literature, ninth grammar, ninth science, ਫਿਰ ninth math notes, ਫਿਰ ਹੈਗੀ ਹੈ ninth math P S E B English medium ਵਿੱਚ, ਫਿਰ ਹੈਗੀ ਗਣਿਤ ਦੇ ਸਿਧਾਂਤ Panjabi Medium ਵਿੱਚ, ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ math shortcuts and tricks English ਅਤੇ Panjabi Medium ਦੋਨਾਂ ਵਿੱਚ ਹੈ, ਤੇ ਇੱਕ ਹੈਗੀ ਬੱਚੇ ਹੋਰ ਬੜੀ ਕਮਾਲ ਦੀ ਪਲੇਲਿਸਟ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਨਾਲ ਜੁੜੀਆਂ ਬਹੁਤ ਸਾਰੀਆਂ ਐਬਰੀਵੇਸ਼ਨਸ ਨੇ ਜੋ ਤੁਹਾਡੇ ਗਿਆਨ ਵਿੱਚ, ਤੁਹਾਡੀ ਜਨਰਲ ਨੌਲੇਜ ਵਿੱਚ ਬਹੁਤ ਸਾਰਾ ਵਾਧਾ ਕਰਨਗੀਆਂ। ਸੋ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਸੋ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੱਤਵਾਂ ਸਵਾਲ ਹੈ ਬੱਚਿਓ, ਭੁਜਾਵਾਂ ਪੰਜ ਸੈਂਟੀਮੀਟਰ, ਬਾਰਾਂ ਸੈਂਟੀਮੀਟਰ ਅਤੇ ਤੇਰਾਂ ਸੈਂਟੀਮੀਟਰ ਵਾਲੇ ਇੱਕ ਸਮਕੋਣ, ਭਾਵ ਜਿਹਦਾ ਇੱਕ ਕੋਣ ਨੱਬੇ ਡਿਗਰੀ ਦਾ ਹੈ, ਸਮਕੋਣ ਤ੍ਰਿਭੁਜ A B C ਨੂੰ ਭੁਜਾ ਬਾਰਾਂ ਸੈਂਟੀਮੀਟਰ ਭੁਜਾ ਦੁਆਲੇ ਘੁਮਾਇਆ ਗਿਆ ਹੈ। ਭਾਵ ਬਾਰਾਂ ਸੈਂਟੀਮੀਟਰ ਦੀ ਭੁਜਾ ਨੂੰ ਇੱਦਾਂ ਅਸੀਂ ਖੜ੍ਹਾ ਕਰਨਾ ਹੈ ਤੇ ਉਹਦੇ ਆਲੇ ਦੁਆਲੇ ਘੁਮਾਉਣਾ ਵੀ ਜਿੱਦਾਂ ਇਹ ਇਹ ਤ੍ਰਿਭੁਜ ਹੈਗਾ ਨਾ ਵਾਲਾ, ਤੇ ਇੱਥੇ ਸੀ ਨੂੰ ਲੈ ਕੇ ਇੱਦਾਂ ਘੁਮਾ ਲੈਣਾ, ਪੂਰਾ ਚੱਕਰ ਦੇ ਲੈਣਾ। ਇਹ ਦੇਖੋ ਡੋਟਡ ਲਾਈਨ ਜਿਹੜੀ ਦਿਖਾਈ ਨਾ, ਇਹ ਜਿਹੜੀ ਦਾਣੇਦਾਰ ਲਾਈਨ ਹੈਗੀ ਹੈ, ਇੱਦਾਂ ਸੀ ਜਿਹੜਾ ਬੱਚਿਓ ਇੱਦਾਂ ਘੁੰਮ ਗਿਆ ਸਿਰਾ। ਤੇ ਜਿਹੜੇ ਬੱਚੇ ਇੱਦਾਂ ਘੁੰਮੇਗਾ ਤੇ ਇਹ ਜਿਹੜੀ ਹੈ ਤਿਰਛੀ ਲਾਈਨ ਹੈਗੀ ਹੈ, ਜਿਹੜਾ ਕਰਨ ਹੈਗਾ ਤੇਰਾਂ ਸੈਂਟੀਮੀਟਰ ਦਾ, ਇਹ ਕੀ ਬਣ ਜਾਏਗਾ ਬੱਚਿਓ? ਇਹ ਇਸ ਠੋਸ ਸ਼ੰਕੂ ਦੀ ਬਣ ਜਾਏਗੀ ਇਹ ਤਿਰਛੀ ਉਚਾਈ, ਤੇ ਜਿਹੜਾ ਬਾਰਾਂ ਹੈਗਾ ਬੱਚਿਓ, ਇਹ ਵਾਲੀ ਭੁਜਾ ਬਣ ਜਾਏਗੀ ਸ਼ੰਕੂ ਦੀ ਉਚਾਈ, ਤੇ ਪੰਜ ਸੈਂਟੀਮੀਟਰ ਵਾਲੀ ਜਿਹੜੀ ਭੁਜਾ ਹੈਗੀ ਹੈ ਇਹ ਬਣ ਜਾਏਗੀ ਬੱਚਿਓ ਇਸ ਸ਼ੰਕੂ ਦਾ ਅਰਧ ਵਿਆਸ। ਠੀਕ ਹੈ। ਸੋ ਕਹਿੰਦੇ ਇਸ ਤਰ੍ਹਾਂ ਬਣੇ ਠੋਸ ਦਾ ਆਇਤਨ ਪਤਾ ਕਰੋ। ਸੋ ਇਹ ਤਸਵੀਰ ਤੁਹਾਡੇ ਸਾਹਮਣੇ ਬੱਚਿਓ ਮੈਂ ਬਣਾ ਦਿੱਤੀ ਹੈ। ਇੱਦਾਂ ਇਹ ਤ੍ਰਿਭੁਜ ਹੈਗਾ, ਸਮਕੋਣੀ ਤ੍ਰਿਭੁਜ, ਜਿਹਦੀਆਂ ਭੁਜਾਵਾਂ ਬਾਰਾਂ ਸੈਂਟੀਮੀਟਰ, ਪੰਜ ਤੇ ਤੇਰਾਂ, ਤੇ ਬਾਰਾਂ ਸੈਂਟੀਮੀਟਰ ਭੁਜਾ ਦੇ ਦੁਆਲੇ ਇਹਨੂੰ ਘੁਮਾਇਆ ਗਿਆ ਇੱਦਾਂ। ਤੇ ਬੱਚਿਓ ਜਦੋਂ ਘੁਮਾਵਾਂਗੇ ਜਿਹੜਾ ਠੋਸ ਕਿਹੜਾ ਬਣੇਗਾ? ਇਹ ਸ਼ੰਕੂ ਬਣੇਗਾ। ਠੀਕ ਹੈ। ਸੋ ਆਓ ਹੁਣ ਅਸੀਂ ਕਰਦੇ ਹਾਂ ਸਵਾਲ। ਇਹ ਤਸਵੀਰ ਇੱਦਾਂ ਤੁਸੀਂ ਜ਼ਰੂਰ, ਜੇ ਸਵਾਲ ਆ ਗਿਆ ਤੇ ਇੱਦਾਂ ਤਸਵੀਰ ਜਿਹੜੀ ਹੈ, ਜਿਹੜਾ ਚਿੱਤਰ ਤੁਸੀਂ ਜ਼ਰੂਰ ਬਣਾਉਣਾ। ਠੀਕ ਹੈ। ਹੁਣ ਬੱਚਿਓ ਅਸੀਂ ਲਿਖਾਂਗੇ, ਸਪਸ਼ਟ ਹੈ ਕਿ ਬਾਰਾਂ ਸੈਂਟੀਮੀਟਰ ਭੁਜਾ ਦੁਆਲੇ ਘੁਮਾਉਣ ਨਾਲ ਸ਼ੰਕੂ ਦੇ ਆਕਾਰ ਦਾ ਠੋਸ ਬਣੇਗਾ। ਇਹ ਪੱਕੀ ਗੱਲ ਹੈ, ਦੇਖ ਲਿਆ ਅਸੀਂ ਚਿੱਤਰ ਬਣਾ ਕੇ, ਹੈ ਨਾ। ਜਿਸ ਦੀ ਉਚਾਈ h ਬਰਾਬਰ ਬਾਰਾਂ ਸੈਂਟੀਮੀਟਰ ਅਤੇ ਅਰਧ ਵਿਆਸ r ਬਰਾਬਰ ਪੰਜ ਸੈਂਟੀਮੀਟਰ ਹੋਵੇਗਾ।
ਹੁਣ ਇਹਦਾ ਆਇਤਨ ਪਤਾ ਕਰਨਾ ਹੈ। ਹੁਣ ਸ਼ੰਕੂ ਦਾ ਆਇਤਨ ਹੁੰਦਾ ਬਰਾਬਰ ਇੱਕ ਬਟਾ ਤਿੰਨ ਪਾਈ ਆਰ ਵਰਗ ਐਚ। ਸੋ ਸ਼ੰਕੂ ਦੇ ਆਕਾਰ ਦੇ ਬਣੇ ਠੋਸ ਦਾ ਆਇਤਨ ਬਰਾਬਰ ਇੱਕ ਬਟਾ ਤਿੰਨ ਪਾਈ ਗੁਣਾ ਪੰਜ ਗੁਣਾ ਪੰਜ, ਕਿਉਂਕਿ ਆਰ ਪੰਜ ਹੈਗਾ, ਤੇ ਬਾਰਾਂ। ਸੋ ਪੰਜ ਪੰਜਾ ਪੱਚੀ, ਠੀਕ ਹੈ, ਤੇ ਇਹ ਤਿੰਨ ਚੌਕੇ ਬਾਰਾਂ, ਇਹ ਤਿੰਨ ਦੇ ਨਾਲ ਜਿਹੜੇ ਕੱਟਾਂਗੇ ਬੱਚੋ, ਤਿੰਨ ਦੇ ਨਾਲ ਤਿੰਨ ਚੌਕੇ ਬਾਰਾਂ, ਚਾਰ ਆ ਗਿਆ। ਪੰਜ ਪੰਜਾ ਪੱਚੀ ਤੇ ਪੱਚੀ ਚੌਕੇ ਸੌ, ਇਹ ਹੋ ਗਿਆ ਸੌ ਪਾਈ। ਹੁਣ ਪਾਈ ਨੂੰ ਸਾਨੂੰ ਅੱਗੇ ਕਰਨ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਜਵਾਬ ਵਿੱਚ ਵੀ ਇੱਦਾਂ ਹੀ ਲਿਖਿਆ ਹੋਇਆ। ਸੋ ਇਸ ਤਰ੍ਹਾਂ ਬਣੇ ਠੋਸ ਦਾ ਆਇਤਨ ਹੋ ਗਿਆ ਸੌ ਪਾਈ ਸੈਂਟੀਮੀਟਰ ਵਰਗ। ਜੇ ਉਹ ਕਹਿਣ ਕਿ ਤਿੰਨ ਪੁਆਇੰਟ ਇੱਕ ਚਾਰ ਪਾਈ ਲਵੋ, ਤੇ ਬੱਚਿਓ ਇਹ ਦੋ ਸਿਫਰ ਹੈਗੇ ਨੇ ਤੇ ਦਸ਼ਮਲਵ ਤੋਂ ਬਾਅਦ ਇੱਕ ਚਾਰ ਦੋ ਅੰਕ ਹੈਗੇ ਨੇ, ਸੋ ਤਿੰਨ ਸੌ ਚੌਦਾਂ ਸੈਂਟੀਮੀਟਰ ਵਰਗ ਬਣ ਜਾਏਗਾ ਲਗਭਗ। ਸੋ ਠੀਕ ਹੈ, ਸੋ ਸੌ ਨੂੰ ਤਿੰਨ ਪੁਆਇੰਟ ਇੱਕ ਚਾਰ ਨਾਲ ਗੁਣਾ ਕਰਕੇ ਤਿੰਨ ਸੌ ਚੌਦਾਂ ਸੈਂਟੀਮੀਟਰ ਵਰਗ ਆ ਜਾਏਗਾ ਜੇ ਇੱਦਾਂ ਕਹਿਣ ਤੇ, ਠੀਕ ਹੈ। ਨਹੀਂ ਤੇ ਗੁਣਾ ਬਾਈ ਬਟਾ ਸੱਤ ਕਰ ਦਿਓ, ਸੋ ਇਹ ਬਣ ਜਾਏਗਾ ਬਾਈ ਸੌ ਬਟਾ ਸੱਤ, ਠੀਕ ਹੈ। ਤੇ ਜਿਹੜੇ ਸੱਤ ਨਾਲ ਭਾਗ ਕਰਾਂਗੇ ਤਾਂ ਵੀ ਤਿੰਨ ਪੁਆਇੰਟ ਇੱਕ ਚਾਰ ਦੇ ਲਾਗੇ ਛਾਗੇ ਹੀ ਉਹ ਆਏਗਾ, ਠੀਕ ਹੈ। ਸੋ ਇਹ ਬੜਾ ਸੌਖਾ ਸਵਾਲ ਸੀ, ਬਸ ਸਿਰਫ ਕਲਪਨਾ ਕਰਨੀ ਸੀਗੀ ਵੀ ਉਹਨਾਂ ਨੇ ਇਹ ਨਹੀਂ ਦੱਸਿਆ ਠੋਸ ਕਿਹੜਾ ਬਣੇਗਾ, ਉਹ ਕਹਿੰਦੇ ਕਿਹੜਾ ਠੋਸ ਬਣੇਗਾ ਤੇ ਉਸ ਠੋਸ ਦਾ ਆਇਤਨ ਪਤਾ ਕਰੋ। ਸੋ ਚਿੱਤਰ ਬਣਾ ਕੇ ਅਸੀਂ ਦੇਖ ਲਿਆ, ਤੁਹਾਨੂੰ ਬਣਾ ਸਮਝਾ ਵੀ ਦਿੱਤਾ ਵੀ ਕਿੱਦਾਂ ਉਹ ਸ਼ੰਕੂ ਬਣੇਗਾ, ਠੀਕ ਹੈ। ਹੁਣ ਆ ਗਿਆ ਬੱਚੋ ਅੱਠਵਾਂ ਸਵਾਲ। ਕਹਿੰਦੇ ਜੇਕਰ ਪ੍ਰਸ਼ਨ ਸੱਤ ਵਿੱਚ ਤ੍ਰਿਭੁਜ ਏ ਬੀ ਸੀ ਨੂੰ ਭੁਜਾ ਪੰਜ ਸੈਂਟੀਮੀਟਰ ਦੇ ਦੁਆਲੇ ਘੁਮਾਇਆ ਜਾਏ। ਸੋ ਪਹਿਲੇ ਤੇ ਅਸੀਂ ਬਾਰਾਂ ਸੈਂਟੀਮੀਟਰ ਵਾਲੀ ਭੁਜਾ ਦੇ ਦੁਆਲੇ ਘੁਮਾਇਆ ਸੀ, ਕਹਿੰਦੇ ਹੁਣ ਪੰਜ ਸੈਂਟੀਮੀਟਰ ਵਾਲੇ ਘੁਮਾਇਆ ਜਾਏ ਤਾਂ ਇਸ ਪ੍ਰਕਾਰ ਬਣੇ ਠੋਸ ਦਾ ਆਇਤਨ ਪਤਾ ਕਰੋ। ਕਹਿੰਦੇ ਪ੍ਰਸ਼ਨ ਸੱਤ ਅਤੇ ਪ੍ਰਸ਼ਨ ਅੱਠ ਵਿੱਚ ਪ੍ਰਾਪਤ ਕੀਤੇ ਠੋਸਾਂ ਦੇ ਆਇਤਨਾਂ ਦਾ ਅਨੁਪਾਤ ਵੀ ਪਤਾ ਕਰੋ। ਸੋ ਇੱਕ ਗੱਲ ਇਹਨੇ ਹੋਰ ਜੋੜ ਦਿੱਤੀ ਹੈ। ਹੁਣ ਬੱਚਿਓ ਅਸੀਂ ਤ੍ਰਿਭੁਜ ਨੂੰ ਇੱਦਾਂ ਖੜਾ ਕਰ ਲਾਂਗੇ, ਮਤਲਬ ਕਿ ਜਿਹੜੀ ਬਾਰਾਂ ਸੈਂਟੀਮੀਟਰ ਵਾਲੀ ਭੁਜਾ ਹੈ ਉਹ ਲੇਟਵੀਂ ਬਣ ਜਾਏਗੀ, ਉਹ ਆਧਾਰ ਬਣ ਜਾਏਗਾ, ਤੇ ਪੰਜ ਸੈਂਟੀਮੀਟਰ ਵਾਲੀ ਭੁਜਾ ਜਿਹੜੀ ਖੜਵੀਂ ਬਣ ਜਾਏਗੀ ਉਹ ਬਣ ਜਾਏਗੀ ਲੰਬ ਬਣ ਜਾਏਗਾ, ਤੇ ਕਰਨ ਤੇ ਉੱਦਾਂ ਦਾ ਉੱਦਾਂ ਹੀ ਰਹੇਗਾ। ਹੁਣ ਜਿੱਲੇ ਬੱਚਿਓ ਇਹਨੂੰ ਖੜਾ ਕੀਤਾ ਤੇ ਇਹਦੇ ਆਲੇ ਦੁਆਲੇ ਘੁਮਾਇਆ ਤੇ ਇਹ ਸੀ ਨੂੰ ਇੱਦਾਂ ਚੱਕਿਆ, ਮਤਲਬ ਕਿ ਇਹ ਮੰਨ ਲਓ ਇੱਥੇ ਕਿੱਲ ਠੋਕ ਦਿੱਤੀ ਹੈ ਆਪਾਂ, ਇੱਥੇ ਇਹਨੂੰ ਖੋਭ ਦਿੱਤਾ ਕਿਤੇ ਮਤਲਬ ਥੱਲੇ ਜ਼ਮੀਨ 'ਚ, ਤੇ ਇਹਨੂੰ ਘੁਮਾਇਆ। ਇਹ ਜਿਹੜੇ ਬੱਚੇ ਇੱਦਾਂ ਘੁਮਾਇਆ ਤੇ ਇੱਦਾਂ ਕਰਕੇ ਘੁਮਾ ਕੇ ਇਹ ਬਣ ਗਿਆ, ਫਿਰ ਪਿਆਰੇ ਵਿਦਿਆਰਥੀਓ ਸ਼ੰਕੂ ਬਣ ਜਾਏਗਾ। ਹੁਣ ਸ਼ੰਕੂ ਦੀ ਜਿਹੜੀ ਉਚਾਈ ਬਣੇਗੀ ਉਹ ਪੰਜ ਤੇ ਅਰਧ ਵਿਆਸ ਬਣੇਗਾ ਬਾਰਾਂ। ਆਓ ਦੇਖੀਏ ਹੁਣ। ਸੋ ਸਪਸ਼ਟ ਹੈ ਕਿ ਪੰਜ ਸੈਂਟੀਮੀਟਰ ਭੁਜਾ ਦੁਆਲੇ ਘੁਮਾਉਣ ਨਾਲ ਬਣੇ ਠੋਸ ਸ਼ੰਕੂ ਦੀ ਉਚਾਈ h ਬਰਾਬਰ ਪੰਜ ਸੈਂਟੀਮੀਟਰ ਅਤੇ ਅਰਧ ਵਿਆਸ r ਬਰਾਬਰ ਬਾਰਾਂ ਸੈਂਟੀਮੀਟਰ ਹੋਵੇਗਾ। ਹੁਣ ਸ਼ੰਕੂ ਦਾ ਆਇਤਨ ਬਰਾਬਰ ਇੱਕ ਬਟਾ ਤਿੰਨ ਪਾਈ r ਵਰਗ h ਹੁੰਦਾ ਹੈ। ਸੋ ਬਣੇ ਠੋਸ ਸ਼ੰਕੂ ਦਾ ਆਇਤਨ ਇੱਕ ਬਟਾ ਤਿੰਨ ਪਾਈ ਗੁਣਾ ਬਾਰਾਂ ਗੁਣਾ ਬਾਰਾਂ ਗੁਣਾ ਪੰਜ। ਸੋ ਤਿੰਨ ਤੇ ਤਿੰਨ ਚੌਕੇ ਬਾਰਾਂ, ਬਾਰਾਂ ਪੰਜੇ ਸੱਠ, ਇਹ ਨਹੀਂ ਆਪਣਾ ਹਾਂ ਤਿੰਨ ਚੌਕ ਬਾਰਾਂ, ਸੋ ਇਹ ਚਾਰ ਤੇ ਚਾਰ ਪੰਜੇ ਵੀਹ, ਤੇ ਇਹ ਬਾਰਾਂ ਹੈਗਾ, ਸੋ ਬਾਰਾਂ ਗੁਣਾ ਵੀਹ ਪਾਈ, ਬਾਰਾਂ ਜ਼ੀਰੋ ਜ਼ੀਰੋ, ਬਾਰਾਂ ਗੁਣਾ ਚਾਲੀ, ਸੋ ਦੋ ਸੌ ਚਾਲੀ ਪਾਈ ਹੋ ਗਿਆ। ਇਸ ਤਰ੍ਹਾਂ ਬਣੇ ਠੋਸ ਦਾ ਆਇਤਨ ਹੋ ਗਿਆ ਦੋ ਸੌ ਚਾਲੀ ਪਾਈ ਸੈਂਟੀਮੀਟਰ ਵਰਗ। ਇਹ ਸਾਡਾ ਆ ਗਿਆ ਜਵਾਬ। ਹੁਣ ਜਿਹੜਾ ਦੂਜਾ ਹਿੱਸਾ ਕਹਿੰਦੇ ਵੀ ਸੱਤ ਅਤੇ ਅੱਠ ਸਵਾਲਾਂ ਦੇ ਵਿੱਚ ਪ੍ਰਾਪਤ ਆਇਤਨਾਂ ਦਾ ਤੁਸੀਂ ਅਨੁਪਾਤ ਵੀ ਪਤਾ ਕਰੋ। ਸੋ ਸਵਾਲ ਸੱਤ ਅਤੇ ਅੱਠ ਵਿੱਚ ਪ੍ਰਾਪਤ ਹੋਏ ਠੋਸਾਂ ਦੇ ਆਇਤਨਾਂ ਦਾ ਅਨੁਪਾਤ। ਸੋ ਅਨੁਪਾਤ ਲਿਖਣ ਲਈ ਕੀ ਕਰੀਦਾ ਬੱਚੋ? ਜਿਹੜਾ ਪਹਿਲੇ ਸੱਤ ਕਿਹਾ ਤੇ ਉਹਨੂੰ ਉੱਪਰ ਆ ਜਾਏਗਾ, ਬਾਅਦ ਚੋਂ ਅੱਠ ਕਿਹਾ ਤਾਂ ਥੱਲੇ ਆ ਜਾਏਗਾ। ਸੋ ਸਵਾਲ ਸੱਤ ਦੇ ਠੋਸ ਦਾ ਆਇਤਨ ਬਟਾ ਸਵਾਲ ਅੱਠ ਦੇ ਠੋਸ ਦਾ ਆਇਤਨ, ਇਹ ਕਿੰਨਾ ਹੈਗਾ? ਸੌ ਪਾਈ, ਤੇ ਇਹ ਕਿੰਨਾ? ਦੋ ਸੌ ਚਾਲੀ ਪਾਈ। ਹੁਣ ਬੱਚੋ ਪਾਈ ਤੇ ਪਾਈ ਇਹ ਗਿਆ ਕੱਟ, ਪਾਈ ਤੇ ਪਾਈ ਕੱਟ ਗਿਆ, ਤੇ ਇੱਥੋਂ ਬੱਚੋ ਇੱਕ ਸਿਫਰ ਵੀ ਕੱਟ ਗਿਆ, ਤੇ ਕੀ ਬਚਿਆ ਸਾਡੇ ਕੋਲ? ਸਾਡੇ ਕੋਲ ਬਚਿਆ ਦਸ ਬਟਾ ਚੌਵੀ। ਸੋ ਦਸ ਬਟਾ ਚੌਵੀ ਇਹ ਦੋ ਨਾਲ ਕੱਟਦਾ ਹੈ, ਸੋ ਦੋ ਪੰਜੇ ਦਸ ਤੇ ਦੋ ਗੁਣਾ ਬਾਰਾਂ ਚੌਵੀ, ਸੋ ਪੰਜ ਬਟਾ ਬਾਰਾਂ। ਸੋ ਪੰਜ ਬਟਾ ਬਾਰਾਂ ਨੂੰ ਅਸੀਂ ਪੰਜ ਅਨੁਪਾਤ ਬਾਰਾਂ ਇੱਦਾਂ ਲਿਖ ਸਕਦੇ ਹਾਂ। ਸੋ ਬੱਚਿਓ ਅਨੁਪਾਤ ਹੈਗਾ ਪੰਜ ਅਨੁਪਾਤ ਬਾਰਾਂ। ਭਾਵ ਪਹਿਲਾ ਜਿਹੜਾ ਹੈਗਾ ਇਹ ਕੀ ਕਹਿੰਦੇ ਸੱਤਵੇਂ, ਇਹ ਜਿਹੜਾ ਬਾਰਾਂ ਸੈਂਟੀਮੀਟਰ ਦੀ ਭੁਜਾ ਨੂੰ ਘੁਮਾ ਕੇ ਉਹਦੇ ਆਲੇ ਦੁਆਲੇ ਜਦੋਂ ਘੁਮਾਵਾਂਗੇ ਤੇ ਉਹ ਆਏਗਾ ਪੰਜ ਐਕਸ, ਮਤਲਬ ਪੰਜ ਦਾ ਪੰਜ ਦਾ ਗੁਣਾ ਜੋ ਹੋਏਗਾ। ਤੇ ਇਹ ਜਿਹੜਾ ਹੈਗਾ ਅੱਠਵੇਂ ਵਿੱਚ ਅਸੀਂ ਕੀਤਾ, ਜਿਹਦੇ 'ਚ ਪੰਜ ਸੈਂਟੀਮੀਟਰ ਵਾਲੀ ਭੁਜਾ ਦੇ ਦੁਆਲੇ ਜਿਹੜੇ ਘੁਮਾ ਕੇ ਠੋਸ ਦਾ ਆਇਤਨ ਹੈ ਉਹ ਬਾਰਾਂ ਦਾ ਗੁਣਜ ਹੋਏਗਾ। ਠੀਕ ਹੈ ਜੀ। ਸੋ ਨੌਵਾਂ ਸਵਾਲ ਆ ਗਿਆ, ਕਣਕ ਦੀ ਇੱਕ ਢੇਰੀ ਦਸ ਪੁਆਇੰਟ ਪੰਜ ਮੀਟਰ ਵਿਆਸ ਹੈ, ਦਸ ਪੁਆਇੰਟ ਪੰਜ ਮੀਟਰ ਦੇਖੋ ਵਿਆਸ। ਇਹ ਕਣਕ ਦੀ ਢੇਰੀ ਬੱਚਿਓ ਮੈਂ ਇਹ ਭੂਰਾ ਰੰਗ ਲਿਆ, ਜਿਹਦਾ ਕਣਕ ਦਾ ਲਾਲ ਜਿਹਾ ਰੰਗ ਹੁੰਦਾ, ਤੇ ਮੈਂ ਇੱਦਾਂ ਲੈ ਲਿਆ। ਠੀਕ ਹੈ ਜੀ। ਸੋ ਇਹ ਕਣਕ ਦੀ ਢੇਰੀ ਹੈ ਤੇ ਇਹਦਾ ਵਿਆਸ ਹੈਗਾ ਦਸ ਪੁਆਇੰਟ ਪੰਜ ਮੀਟਰ ਅਤੇ ਉਚਾਈ ਤਿੰਨ ਮੀਟਰ, ਇਹ ਉਚਾਈ ਤਿੰਨ ਮੀਟਰ ਹੈਗੀ ਹੈ। ਠੀਕ ਹੈ, ਇਹ ਤਿੰਨ ਮੀਟਰ ਉਚਾਈ ਹੈਗੀ ਹੈ। ਵਾਲੇ ਇੱਕ ਸ਼ੰਕੂ ਦੇ ਆਕਾਰ ਦੀ ਹੈ। ਢੇਰੀ ਜਿਹੜੇ ਅਸੀਂ ਬਣਾਉਂਦੇ ਹਾਂ ਬੱਚਿਓ ਸ਼ੰਕੂ ਦਾ ਆਕਾਰ ਹੀ ਬਣ ਜਾਂਦਾ ਹੈ ਨਾ। ਠੀਕ ਹੈ, ਇਸ ਦਾ ਆਇਤਨ ਪਤਾ ਕਰੋ। ਇਸ ਢੇਰੀ ਨੂੰ ਮੀਂਹ ਤੋਂ ਬਚਾਉਣ ਲਈ ਤਰਪਾਲ ਨਾਲ ਢੱਕਿਆ ਜਾਣਾ ਹੈ। ਲੋੜੀਂਦਾ ਤਰਪਾਲ ਦਾ ਖੇਤਰਫਲ ਪਤਾ ਕਰੋ। ਹੁਣ ਜੇ ਬੱਚੇ ਤਰਪਾਲ ਦੇ ਉੱਪਰ ਉੱਪਰ ਹੀ ਢਕ ਢੱਕਣਾ ਹੈ, ਇਹਦਾ ਮਤਲਬ ਕਿ ਸਾਨੂੰ ਜਿਹੜਾ ਇਸ ਸ਼ੰਕੂ ਦੀ ਵਕਰ ਸਤਹ ਦਾ ਖੇਤਰਫਲ ਪਤਾ ਕਰਨਾ ਪਏਗਾ। ਠੀਕ ਹੈ ਨਾ, ਕਿਉਂਕਿ ਥੱਲੇ ਦੇ ਜ਼ਮੀਨ ਤੇ ਪਈ ਹੋਈ ਢੇਰੀ ਉਹਨੂੰ ਢੱਕਣ ਦੀ ਲੋੜ ਨਹੀਂ, ਇਹਦੇ ਉੱਪਰ ਉੱਪਰ ਢੱਕਣਾ ਆਪਾਂ। ਠੀਕ ਹੈ ਨਾ। ਸੋ ਇਹਦਾ ਇਹਦਾ ਮਤਲਬ ਕੀ ਹੈ ਕਿ ਅਸੀਂ ਇੱਕ ਤੇ ਆਇਤਨ ਲੱਭਣਾ ਹੈ ਤੇ ਦੂਜਾ ਇਸ ਸ਼ੰਕੂ ਦੀ ਸਤਹੀ ਖੇਤਰਫਲ ਦਾ ਵਕਰ ਸਤਹ ਦਾ ਖੇਤਰਫਲ ਪਤਾ ਕਰਨਾ ਹੈ। ਠੀਕ ਹੈ, ਆਓ ਦੇਖੀਏ ਹੁਣ ਸ਼ੰਕੂ ਦੇ ਆਕਾਰ ਦੀ ਢੇਰੀ ਦਾ ਵਿਆਸ D ਬਰਾਬਰ ਦਸ ਪੁਆਇੰਟ ਪੰਜ ਮੀਟਰ ਦਿੱਤਾ ਹੋਇਆ, ਸਾਨੂੰ ਅਰਧ ਵਿਆਸ ਚਾਹੀਦਾ ਹੈ। ਸੋ ਢੇਰੀ ਦਾ ਅਰਧ ਵਿਆਸ R ਬਰਾਬਰ ਦਸ ਪੁਆਇੰਟ ਪੰਜ ਬਟਾ ਦੋ, ਪੰਜ ਪੁਆਇੰਟ ਦੋ ਪੰਜ ਮੀਟਰ। ਠੀਕ ਹੈ, ਅਤੇ ਉਚਾਈ H ਤਿੰਨ ਮੀਟਰ ਦਿੱਤੀ ਹੋਈ ਹੈ। ਹੁਣ ਸ਼ੰਕੂ ਦਾ ਆਇਤਨ ਇੱਕ ਬਟਾ ਤਿੰਨ ਪਾਈ ਆਰ ਵਰਗ H, ਸੋ ਇੱਕ ਬਟਾ ਤਿੰਨ ਗੁਣਾ ਬਾਈ ਬਟਾ ਸੱਤ ਗੁਣਾ ਪੰਜ ਪੁਆਇੰਟ ਦੋ ਪੰਜ ਇਹ ਵਾਲਾ ਤੇ ਗੁਣਾ ਪੰਜ ਪੁਆਇੰਟ ਦੋ ਪੰਜ ਗੁਣਾ ਤਿੰਨ, ਇਹ ਤਿੰਨ ਦੇ ਨਾਲ ਬੱਚਿਓ ਇਹ ਤਿੰਨ ਕੱਟ ਗਿਆ ਤੇ ਸੱਤ ਦੇ ਨਾਲ ਇਹ ਭਾਗ ਹੁੰਦਾ ਸੱਤੂ ਸੱਤ ਉਣੰਜਾ ਤੇ ਸੱਤੂ ਪੰਜਾ ਪੈਂਤੀ। ਸੋ ਬਾਈ ਗੁਣਾ ਜ਼ੀਰੋ ਪੁਆਇੰਟ ਸੱਤ ਪੰਜ ਗੁਣਾ ਇੱਕ ਪੰਜ ਪੁਆਇੰਟ ਦੋ ਪੰਜ ਇੱਦਾਂ ਹੀ ਰਹਿ ਜਾਏਗਾ। ਜਿੱਲੇ ਇਹ ਸਾਰਿਆਂ ਨੂੰ ਗੁਣਾ ਕਰਦੇ ਹਾਂ ਕਰਦੇ ਹਾਂ ਆਪਾਂ ਤੇ ਸਾਨੂੰ ਕੀ ਮਿਲਦਾ ਬੱਚੋ? ਛਿਆਸੀ ਪੁਆਇੰਟ ਛੇ ਦੋ ਪੰਜ ਮੀਟਰ ਘਣ। ਇਸ ਤਰ੍ਹਾਂ ਕਣਕ ਦੀ ਢੇਰੀ ਦਾ ਆਇਤਨ ਹੋ ਗਿਆ ਛਿਆਸੀ ਪੁਆਇੰਟ ਛੇ ਦੋ ਪੰਜ ਮੀਟਰ ਘਣ। ਠੀਕ ਹੈ। ਹੁਣ ਬੱਚਿਓ ਅਸੀਂ ਤਰਪਾਲ ਦਾ ਪਤਾ ਕਰਨਾ ਹੈ। ਠੀਕ ਹੈ। ਤਰਪਾਲ ਦਾ ਪਤਾ ਕਰਨ ਲਈ ਸਾਨੂੰ ਸਤਹ ਵਕਰ ਸਤ੍ਹਾ ਦਾ ਖੇਤਰਫਲ ਚਾਹੀਦਾ ਹੈ, ਪਰ ਉਹਦੇ ਲਈ ਸਾਨੂੰ ਤਿਰਛੀ ਉਚਾਈ ਚਾਹੀਦੀ ਹੈ, ਉਹ ਸਾਡੇ ਕੋਲ ਹੈ ਨਹੀਂ, ਉਹ ਅਸੀਂ ਪਤਾ ਕਰਨੀ ਹੈ। ਸੋ ਢੇਰੀ ਦਾ ਅਰਧ ਵਿਆਸ ਆਰ ਬਰਾਬਰ ਪੰਜ ਪੁਆਇੰਟ ਦੋ ਪੰਜ ਮੀਟਰ ਅਤੇ ਉਚਾਈ ਐਚ ਬਰਾਬਰ ਤਿੰਨ ਮੀਟਰ। ਹੁਣ ਤਿਰਛੀ ਉਚਾਈ ਦਾ ਵਰਗ ਭਾਵ ਐਲ ਦਾ ਵਰਗ ਬਰਾਬਰ ਐਚ ਵਰਗ ਜਮ੍ਹਾਂ ਆਰ ਵਰਗ ਹੁੰਦਾ ਹੈ। ਸੋ ਪੰਜ ਪੁਆਇੰਟ ਦੋ ਪੰਜ ਦਾ ਵਰਗ ਜਮ੍ਹਾਂ ਤਿੰਨ ਦਾ ਵਰਗ। ਸੋ ਪੰਜ ਪੁਆਇੰਟ ਦੋ ਪੰਜ ਜਦ ਦਾ ਬੱਚੋ ਵਰਗ ਆ ਗਿਆ ਸਤਾਈ ਪੁਆਇੰਟ ਪੰਜ ਛੇ ਦੋ ਪੰਜ, ਭਾਵ ਪੰਜ ਸੌ ਪੱਚੀ ਦਾ ਵਰਗ ਕਰਾਂਗੇ ਤੇ ਫਿਰ ਚਾਰ ਅੰਕਾਂ ਤੋਂ ਬਾਅਦ ਸੱਜੇ ਪਾਸੇ ਗਿਣ ਕੇ ਦਸ਼ਮਲਵ ਲਾ ਲਾਂਗੇ ਤੇ ਤਿੰਨ ਤੀਆ ਨੌ, ਇਹ ਜਿਹੜੇ ਜੋੜਿਆ ਤੇ ਆ ਗਿਆ ਛੱਤੀ ਪੁਆਇੰਟ ਪੰਜ ਛੇ ਦੋ ਪੰਜ। ਜਦੋਂ ਇਹਦਾ ਅਸੀਂ ਬੱਚਿਓ ਵਰਗਮੂਲ ਲਵਾਂਗੇ, ਹੁਣ ਲੰਬੀ ਜਿਹੜੀ ਲੰਬੀ ਭਾਗ ਦੀ ਵਿਧੀ ਹੈ ਜਿਹੜੀ ਅਸੀਂ ਅੱਠਵੀਂ ਜਮਾਤ ਵਿੱਚ ਸਿੱਖ ਚੁੱਕੇ ਹਾਂ, ਸੋ ਇੱਥੇ ਮੈਂ ਲਿਖ ਦਿੱਤਾ, ਮੈਂ ਕੀਤਾ ਨਹੀਂ ਹੈਗਾ। ਤੇ ਤੁਸੀਂ ਨੌਵੀਂ 'ਚ ਹੈਗੇ ਹੋ, ਜੇ ਤੁਹਾਨੂੰ ਪਤਾ ਨਹੀਂ ਹੈਗਾ ਵੀ ਵਰਗਮੂਲ ਕਿੱਦਾਂ ਕੱਢੀਦਾ ਤੇ ਤੁਸੀਂ ਅੱਠਵੀਂ ਗਣਿਤ ਦੀ ਨਾਮ ਦੀ ਪਲੇਲਿਸਟ 'ਤੇ ਜਾਓ ਤੇ ਉੱਥੇ ਜਿਹੜਾ ਚੈਪਟਰ ਹੈਗਾ ਵਰਗ ਅਤੇ ਵਰਗਮੂਲ, ਉਹਨੂੰ ਇੱਕ ਵਾਰ ਦੇਖ ਲਵੋ, ਉਹਦੇ ਇੱਕ ਦੋ ਸਵਾਲ ਦੇਖ ਲਓ, ਤੁਹਾਨੂੰ ਫੇਰ ਦੁਬਾਰਾ ਯਾਦ ਆ ਜਾਏਗਾ ਕਿ ਵਰਗਮੂਲ ਕਿੱਦਾਂ ਕੱਢੀਦਾ। ਸੋ ਇਹ ਆ ਜਾਂਦਾ ਬੱਚਿਓ ਛੇ ਪੁਆਇੰਟ ਜ਼ੀਰੋ ਚਾਰ ਛੇ ਸੱਤ ਲਗਭਗ ਆਉਂਦਾ। ਤੇ ਇਹਨੂੰ ਅਸੀਂ ਫੇਰ ਅਸੀਂ ਉਹ ਕੀ ਕਰਦੇ ਹਾਂ, ਰਾਊਂਡ ਆਫ ਕਰ ਦਿੰਦੇ ਹਾਂ ਲਗਭਗ, ਇਹਨੂੰ ਇਹਦਾ ਨਿਕਟੀਕਰਨ ਕਰ ਦਾਂਗੇ ਕਿਉਂਕਿ ਚਾਰ ਤੋਂ ਅੱਗੇ ਛੇ ਜਿਹੜਾ ਹੈ ਬੱਚਿਓ ਪੰਜ ਤੋਂ ਉੱਪਰ ਹੈਗਾ, ਠੀਕ ਹੈ ਨਾ, ਪੰਜ ਪੰਜ ਤੋਂ ਉੱਪਰ ਹੀ ਹੈ ਨਾ, ਮਤਲਬ ਚਾਰ ਤੋਂ ਉੱਪਰ ਹੈਗਾ ਛੇ ਸੱਤ, ਤੋਂ ਅਸੀਂ ਇਹਨੂੰ ਛੇ ਪੁਆਇੰਟ ਜ਼ੀਰੋ ਪੰਜ ਲਿਖ ਸਕਦੇ ਹਾਂ। ਸੋ ਛੇ ਪੁਆਇੰਟ ਜ਼ੀਰੋ ਪੰਜ ਲਗਭਗ, ਠੀਕ ਹੈ ਨਾ, ਦੋ ਦਸ਼ਮਲਵ ਤੱਕ ਦੋ ਥਾਵਾਂ ਤੱਕ ਅਸੀਂ ਲਿਖ ਸਕਦੇ ਹਾਂ। ਹੁਣ ਢੇਰੀ ਨੂੰ ਢੱਕਣ ਲਈ ਲੋੜੀਂਦੇ ਤਰਪਾਲ ਦਾ ਖੇਤਰਫਲ ਬਰਾਬਰ ਸ਼ੰਕੂ ਦੇ ਆਕਾਰ ਦੀ ਬਣੀ ਢੇਰੀ ਦੀ ਵਕਰ ਸਤ੍ਹਾ ਦਾ ਖੇਤਰਫਲ ਬਰਾਬਰ ਪਾਈ ਆਰ ਐਲ ਬਰਾਬਰ ਬਾਈ ਬਟਾ ਸੱਤ ਗੁਣਾ ਪੰਜ ਪੁਆਇੰਟ ਦੋ ਪੰਜ ਗੁਣਾ ਛੇ ਪੁਆਇੰਟ ਜ਼ੀਰੋ ਪੰਜ। ਸੋ ਬੱਚਿਓ ਸੱਤ ਦੇ ਨਾਲ ਇਹ ਭਾਗ ਹੁੰਦਾ, ਸੱਤ ਸੱਤ ਉਣੰਜਾ, ਸੱਤ ਪੰਜਾ ਪੈਂਤੀ, ਬਾਈ ਗੁਣਾ ਜ਼ੀਰੋ ਪੁਆਇੰਟ ਸੱਤ ਪੰਜ ਗੁਣਾ ਛੇ ਪੁਆਇੰਟ ਜ਼ੀਰੋ ਪੰਜ ਤੇ ਆ ਗਿਆ ਨੜਿਨਵੇਂ ਪੁਆਇੰਟ ਅੱਠ ਦੋ ਪੰਜ ਲਿਆ, ਸਾਰਿਆਂ ਨੂੰ ਗੁਣਾ ਕੀਤਾ। ਇਸ ਤਰ੍ਹਾਂ ਢੇਰੀ ਨੂੰ ਢੱਕਣ ਲਈ ਲੋੜੀਂਦੇ ਤਰਪਾਲ ਦਾ ਖੇਤਰਫਲ ਬਰਾਬਰ ਨੜਿਨਵੇਂ ਪੁਆਇੰਟ ਅੱਠ ਪੁਆਇੰਟ ਦੋ ਪੰਜ ਮੀਟਰ ਵਰਗ। ਸੋ ਬੱਚਾ ਬੱਚਿਆ ਬੜਾ ਹੀ ਵਧੀਆ ਸਵਾਲ ਸੀ, ਰੋਚਕ ਸਵਾਲ ਸੀ ਤੇ ਇੱਕ ਕਿਸਮ ਦਾ ਵਿਵਹਾਰਿਕ ਸਵਾਲ ਸੀਗਾ। ਇਹ ਇੱਦਾਂ ਦੀ ਚੀਜ਼ਾਂ ਦੀ ਸਾਨੂੰ ਲੋੜ ਆਪਣੀ ਰੋਜ਼ ਦੀ ਜ਼ਿੰਦਗੀ 'ਚ ਪੈ ਸਕਦੀ ਹੈ ਵੀ ਢੇਰੀ ਲੱਗੀ ਹੋਈ ਹੈ ਤੇ ਅਸੀਂ ਪਤਾ ਕਰਨਾ ਵੀ ਕਿੰਨਾ ਤਰਪਾਲ ਸਾਨੂੰ ਚਾਹੀਦਾ ਢੱਕਣ ਦੇ ਲਈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਜੋ ਪੜ੍ਹਦੇ ਹਾਂ, ਕਈ ਸਵਾਲ ਬੜੇ ਹੀ ਸਿੱਧੇ ਪੱਧਰੇ ਤੇ ਔਰ ਬੜੇ ਹੀ ਰੋਚਕ ਹੁੰਦੇ ਨੇ, ਜੋ ਸਾਡੀ ਵਿਵਹਾਰਿਕ ਜ਼ਿੰਦਗੀ ਜਿਹੜੀ ਹੁੰਦੀ ਹੈ, ਰੋਜ਼ ਦੀ ਪ੍ਰੈਕਟੀਕਲ ਲਾਈਫ ਹੁੰਦੀ ਹੈ, ਉਹਦੇ ਨਾਲ ਵੀ ਜੁੜੇ ਹੁੰਦੇ ਨੇ। ਸੋ ਗਣਿਤ ਨੂੰ ਸਿਰਫ ਬੱਚਿਓ ਗਿਣਤੀਆਂ ਦੀ ਹੇਰਫੇਰੀ ਜਾਂ ਗਿਣਤੀਆਂ ਦੀ ਕੋਈ ਵਰਜਿਸ਼ ਨਹੀਂ ਸਮਝਣਾ ਚਾਹੀਦਾ। ਇਹਨਾਂ ਦਿਮਾਗ ਵੀ ਤੇਜ਼ ਹੁੰਦਾ ਹੈ ਤੇ ਹਿਸਾਬ ਕਿਤਾਬ ਕਰਨ 'ਚ ਵੱਡੀ ਸਾਡੀ ਸਮਰੱਥਾ ਬਣਦੀ ਹੈ ਤੇ ਸਮੱਸਿਆਵਾਂ ਨੂੰ ਹੱਲ ਕਰਨ ਦਾ ਵੀ ਸਾਡੇ ਵਿੱਚ ਇੱਕ ਹੁਨਰ ਪੈਦਾ ਹੁੰਦਾ ਹੈ। ਸੋ ਇਸ ਵੀਡੀਓ ਦੇ ਨਾਲ ਬੱਚਿਓ ਤੁਹਾਡਾ ਇਹ ਵਾਲਾ ਅਭਿਆਸ ਗਿਆਰਾਂ ਪੁਆਇੰਟ ਤਿੰਨ ਇੱਥੇ ਸਮਾਪਤ ਹੁੰਦਾ ਹੈ ਤੇ ਇਸ ਤੋਂ ਬਾਅਦ ਅਸੀਂ ਅਭਿਆਸ ਨੰਬਰ ਗਿਆਰਾਂ ਪੁਆਇੰਟ ਚਾਰ ਸ਼ੁਰੂ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।